ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਵੀਡੀਓ। ਆਪਣੀ ਭੈਣ ਨੇ ਡਿਜ਼ਾਈਨ ਮੰਗਿਆ ਸੀਗਾ ਵਾਲਾ, ਤੇ ਜੇਕਰ ਉਹ ਮੇਰੀ ਵੀਡੀਓ ਦੇਖਦੇ ਹੋਣ ਤਾਂ ਆਹ ਵਾਲਾ ਡਿਜ਼ਾਈਨ ਆਪਾਂ ਦੱਸਣ ਜਾ ਰਹੇ ਹਾਂ। ਉਹਨਾਂ ਨੇ ਆਹ ਆਪਣੀ ਪੁਰਾਣੀ ਕੋਟੀ ਪਾਈ ਹੋਈ ਸੀ ਤੇ ਉਹ ਦੇਖ ਕੇ ਆਖਿਆ ਸੀ ਵੀ ਇਹ ਡਿਜ਼ਾਈਨ ਦੱਸੋ ਤੇ ਡਿਜ਼ਾਈਨ ਦੀ ਵੀ ਵੀਡੀਓ ਬਣਾ ਕੇ ਦੱਸੋ, ਤੇ ਆਪਾਂ ਲੱਗੇ ਹਾਂ ਅੱਜ ਵੀਡੀਓ ਬਣਾਉਣ। ਤੇ ਚਲੋ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ ਸਟਾਰਟ ਵੀ ਆਪਾਂ ਦੱਸ ਦਿੰਨੇ ਆ ਕਿ ਇਹ ਹੈਗਾ ਜੀ ਨੌ ਤਿੰਨ ਗਿਆਰਾਂ ਬਾਰਾਂ ਬਾਰਾਂ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਬਾਰਾਂ ਬਾਰਾਂ ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਬਾਰਾਂ ਬਾਰਾਂ ਕੁੰਡਿਆਂ ਦੇ ਦੋ ਡਿਜ਼ਾਈਨ ਹੋ ਗਏ ਤੇ ਇੱਧਰ ਆਪਾਂ ਵੀ ਡਿਜ਼ਾਈਨ ਦੱਸਣਾ ਹੀ ਕਰਕੇ ਆਪਾਂ ਤਿੰਨ ਕੁੰਡੇ ਆਹ ਵਾਲੇ ਪਾਏ ਆ, ਫਿਰ ਆਪਣੇ ਐਕਸਟਰਾ ਹੋ ਗਏ ਨੌ ਨੌ ਕੁੰਡ, ਬਾਰਾਂ ਬਾਰਾਂ ਕੁੰਡਿਆਂ ਤੋਂ ਚੌਵੀ, ਬਾਰਾਂ ਤੋਂ ਚੌਵੀ ਤੇ ਦੋ ਆਹ ਹੋ ਗਏ ਜੀ ਛੱਬੀ, ਇਕੱਤੀ ਕੁੰਡੇ ਪਾਏ ਆ ਜੀ। ਆਪਾਂ ਇਕੱਤੀ ਕੁੰਡੇ ਪਾਏ ਆ। ਵੀ ਆਪਾਂ ਜਾਣੀ ਦੀ ਇੱਧਰ ਸਾਈਡ ਵਾਲਾ ਡਿਜ਼ਾਈਨ ਵੀ ਆਪਾਂ ਬਣਾ ਦਿੱਤਾ ਤੇ ਇੱਧਰ ਵੀ ਪੂਰਾ ਡਿਜ਼ਾਈਨ ਬਣਿਆ ਹੋਇਆ। ਜਿਵੇਂ ਕਿਸੇ ਦਾ ਅੱਧਾ ਡਿਜ਼ਾਈਨ ਬਣਦਾ ਹੋਵੇ ਤਾਂ ਤਿੰਨ ਕੁੰਡੇ ਵੀ ਆਪਣੇ ਆਉਂਦੇ ਆ ਤਾਂ ਵੀ ਆਪਾਂ ਸੈੱਟ ਕਰ ਸਕਦੇ ਹਾਂ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਹੈ। ਤੇ ਜਿਹੜਾ ਪੂਰਾ ਡਿਜ਼ਾਈਨ ਆਹ ਵਾਲਾ ਬਣਦਾ ਹੈਗਾ ਇਹ ਬਾਰਾਂ ਬਾਰਾਂ ਕੁੰਡਿਆਂ ਦਾ ਜੀ, ਬਾਰਾਂ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਬਾਕੀ ਹੋਰ ਜੇ ਕੋਈ ਚਲੋ ਮੈਥੋਂ ਕੋਈ ਕੁੰਡਿਆਂ ਦੀ ਗਲਤੀ ਹੋ ਗਈ ਹੋਵੇ ਦੱਸਣ 'ਚ ਤਾਂ ਮਾ ਮਾਫ ਕਰਨਾ, ਤੇ ਬਾਕੀ ਆਪਾਂ ਨਾਲ ਦੀ ਨਾਲ ਦੱਸ ਦਿੰਨੇ ਆ ਕਿ ਆਪਾਂ ਇਹ ਕਿਵੇਂ ਬਣਾਉਣੇ ਆ। ਆਹ ਜਾਣੀ ਜੇ ਆਪਾਂ ਦੋ ਸਲਾਈਆਂ ਇੱਥੇ ਚਾਰ ਸਲਾਈਆਂ ਪਾਉਣੀਆਂ, ਆਪਾਂ ਦੋ ਪਾਈਆਂ ਹੋਈਆਂ। ਤੇ ਅੱਗੇ ਆਪਾਂ ਫਿਰ ਇਹ ਡਿਜ਼ਾਈਨ ਸਟਾਰਟ ਕਰਨਾ ਦੱਸ ਦਿੰਨੇ ਆ, ਅੱਗੇ ਵਾਲਾ ਡਿਜ਼ਾਈਨ ਇਹ ਆਪਾਂ ਕਿਵੇਂ ਬਣਾਉਣਾ। ਵੈਸੇ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਜੀ, ਇੱਕ ਵਾਰੀ ਆਪਾਂ ਡਿਜ਼ਾਈਨ ਦੇਖ ਲਈਏ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਬਾਕੀ ਜੇ ਕੋਈ ਹੋਰ ਗਲਤੀ ਹੋਈ ਤਾਂ ਮੈਨੂੰ ਦੁਬਾਰਾ ਤੁਸੀਂ ਪੁੱਛ ਸਕਦੇ ਹੋ ਜੀ।
ਮੈਂ ਦੱਸਣਾ ਭੁੱਲ ਗਈ, ਇੱਕ ਕੁੰਡਾ ਆਪਾਂ ਉਤਾਰ ਲਿਆ ਸੀਗਾ, ਇੱਕ ਕੁੰਡਾ ਸਿੱਧਾ ਬਣਾ ਲਿਆ, ਚਾਰ ਕੁੰਡੇ ਆਪਾਂ ਉਲਟੇ ਬਣਾਏ, ਹਾਂ ਸੌਰੀ ਤਿੰਨ ਕੁੰਡੇ ਉਲਟੇ ਬਣਾਏ ਜੀ। ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਅਤੇ ਨੌ ਹੋ ਗਏ ਜੀ। ਨੌ ਕੁੰਡੇ ਆਪਣੇ ਆਹ ਹੋ ਗਏ ਅਤੇ ਤਿੰਨ ਕੁੰਡੇ ਆਹ ਵਾਲੇ ਹੋ ਗਏ ਜੀ। ਅਤੇ ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਇਹ ਆਪਣੀ ਹੈਗੀ ਹੈ ਜੀ ਤੀਜੀ ਸਿਲਾਈ ਪੈਂਦੀ ਹੈ ਡਿਜ਼ਾਈਨ ਦੀ, ਅਤੇ ਮੈਂ ਤੁਹਾਨੂੰ ਅੱਗੇ ਦੱਸ ਦੂੰਗੀ ਵੀ ਡਿਜ਼ਾਈਨ ਇਹ ਕਿਵੇਂ ਬਣਦਾ ਅਤੇ ਫਿਰ ਵੀ ਪਤਾ ਲੱਗ ਜੂਗਾ। ਉਲਟੀ ਸਿਲਾਈ ਆ ਗਈ ਜੀ। ਜਿਹੜੇ ਆਪਾਂ ਤਿੰਨ ਕੁੰਡੇ ਉੱਧਰੋਂ ਉਲਟੇ ਬਣਾਏ ਸੀ, ਇੱਧਰੋਂ ਆਪਾਂ ਸਿੱਧੇ ਬਣਾ ਲੈਣੇ ਆ। ਇੱਕ ਕੁੰਡਾ ਆਪਾਂ ਉਤਾਰ ਲਿਆ ਸੀ, ਇੱਕ ਆਪਾਂ ਉਲਟਾ ਕੁੰਡਾ ਬਣਾ ਲਿਆ ਸੀਗਾ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਨੌ ਕੁੰਡੇ ਅੱਗੇ ਉਲਟੇ ਬਣਾਵਾਂਗੇ। ਲਓ ਜੀ, ਆਪਾਂ ਇੱਥੇ ਚਾਰ ਸਿਲਾਈਆਂ ਬਣਾ ਲਈਆਂ ਆਹ ਉਲਟੀਆਂ ਉਲਟੀਆਂ। ਆਹ ਆਪਣਾ ਜਿਹੜਾ ਇੱਥੋਂ ਸਟਾਰਟ ਹੋਇਆ ਸੀ ਡਿਜ਼ਾਈਨ ਇੱਥੇ ਇਹ ਵਾਲਾ ਜੀ। ਫਸਟ 'ਤੇ ਆਪਾਂ ਚਾਰ ਸਿਲਾਈਆਂ ਤਿੰਨ ਤਿੰਨ ਕੁੰਡਿਆਂ ਦੀਆਂ ਆਉਂਦੀ ਜਾਂਦੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਇੱਧਰ ਸਾਈਡ 'ਤੇ ਆਪਣੇ ਦੋ ਕੁੰਡੇ ਆ, ਤਿੰਨ ਕੁੰਡੇ ਆਪਾਂ ਇੱਥੇ ਉਲਟੇ ਬਣਾ ਲੈਣੇ ਆ। ਅਗਲੇ ਤਿੰਨ ਕੁੰਡਿਆਂ 'ਤੇ ਆਪਾਂ ਵਲ ਪਾਉਣੇ ਆ, ਉਹ ਮੈਂ ਹੁਣ ਤੁਹਾਨੂੰ ਦੱਸ ਦਿੰਨੀ ਆ।
ਵਲ ਆਪਾਂ ਹੁਣ ਆਪਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਆਹ ਵਾਲਾ, ਇਹ ਵਾਲਾ ਸਟਾਰਟ ਕਰਨ ਲੱਗੇ ਹਾਂ ਇੱਥੇ। ਨੀਚੇ ਤੋਂ ਤਾਂ ਆਪਾਂ ਇੱਥੋਂ ਨਾਲ ਹੀ ਸਟਾਰਟ ਕਰ ਲਿਆ ਸੀਗਾ। ਇਹ ਆਪਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਵੇਂ ਆਪਾਂ ਆਹ ਇੱਥੇ ਤਿੰਨ ਕੁੰਡੇ ਉਲਟੇ ਬਣਾ ਕੇ ਆਹ ਵਾਲਾ ਡਿਜ਼ਾਈਨ ਸਟਾਰਟ ਕੀਤਾ ਇੱਥੇ, ਇਹ ਆਪਾਂ ਹੁਣ ਇੱਥੇ ਸਟਾਰਟ ਕਰਦੇ ਹਾਂ। ਉੱਪਰ ਇੱਕ ਕੁੰਡਾ ਆਪਾਂ ਉਤਾਰਿਆ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ, ਫਿਰ ਧਾਗਾ ਆਪਣੇ ਵੱਲ, ਦੋ, ਫਿਰ ਧਾਗਾ ਆਪਣੇ ਵੱਲ, ਤਿੰਨ, ਫਿਰ ਧਾਗਾ ਆਪਣੇ ਵੱਲ ਕਰਕੇ ਇੱਥੇ ਆਪਾਂ ਤਿੰਨ ਵਲ ਪਾ ਲਏ ਆ। ਦੋ ਕੁੰਡੇ ਆਪਣੇ ਆਹ ਹੋ ਗਏ, ਇੱਕ ਕੁੰਡਾ ਆਪਾਂ ਉਤਾਰ ਲਿਆ ਸੀਗਾ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ ਅਤੇ ਫਿਰ ਆਪਾਂ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਵਲ ਪਾ ਕੇ ਦੂਜਾ ਕੁੰਡਾ ਸਿੱਧਾ ਬਣਾਇਆ, ਵਲ ਪਾ ਕੇ ਤੀਜਾ ਕੁੰਡਾ ਸਿੱਧਾ ਬਣਾ ਲਿਆ। ਹੁਣ ਆਪਾਂ ਵਲ ਪਾਵਾਂਗੇ ਅਤੇ ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਕੇ ਇੱਥੋਂ ਜਿਹੜੇ ਆਪਣੇ ਆਹ ਤਿੰਨ ਕੁੰਡੇ ਆ ਇਹਨਾਂ ਨੂੰ ਧਾਗਾ ਆਪਣਾ ਇੱਧਰ ਹੀ ਰਹੂਗਾ ਜੀ ਅਤੇ ਤਿੰਨਾਂ ਦਾ ਇੱਕ ਕਰ ਦਿਆਂਗੇ। ਡਿਜ਼ਾਈਨ ਬਹੁਤ ਸੌਖਾ ਜੀ, ਕੋਈ ਉਹ ਨਹੀਂ ਹੈਗਾ ਔਖਾ, ਇੱਕ ਵਾਰੀ ਬਸ ਸਮਝ 'ਚ ਆ ਜਾਵੇ। ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਜਿਹੜੇ ਹੁਣ ਆਪਾਂ ਆਹ ਤਿੰਨ ਕੁੰਡੇ ਇੱਥੇ ਬਣਾਏ ਆ ਉਲਟੇ, ਹੁਣ ਆਪਣੇ ਆ ਇੱਥੇ ਬਣ ਜਾਣਗੇ ਜੀ ਇਹਦੇ ਵਿੱਚ। ਅਤੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਇੱਥੇ ਸਟਾਰਟ ਹੋ ਗਿਆ ਜੀ। ਆਹ ਦੇਖੋ ਜੀ, ਆਪਾਂ ਤਿੰਨ ਕੁੰਡੇ ਇੱਥੇ ਘਟਾ ਤੇ, ਤਿੰਨਾਂ ਦਾ ਇੱਕ ਕਰਤਾ, ਤਿੰਨ ਕੁੰਡੇ ਆਪਣੇ ਆ ਸੀਗੇ ਅਤੇ ਤਿੰਨ ਕੁੰਡੇ ਆਪਣੇ ਅਗਲੇ, ਨੌ ਕੁੰਡੇ ਹੋ ਗਏ ਜੀ। ਹੁਣ ਇਹਨੂੰ ਆਪਾਂ ਪਹਿਲਾਂ ਇਹਨਾਂ ਨੂੰ ਆਪਾਂ ਇੱਧਰੋਂ ਘਟਾਇਆ ਸੀਗਾ, ਇੱਧਰਲੇ ਪਾਸਿਓਂ ਸਿਲਾਈ ਪਾ ਕੇ, ਅਤੇ ਇਹਨੂੰ ਆਪਾਂ ਆਹ ਤਿੰਨ ਕੁੰਡੇ ਆ ਜਿਹੜੇ ਇਹਨਾਂ ਨੂੰ ਆਪਾਂ ਇੱਧਰੋਂ ਦੀ ਘਟਾਵਾਂਗੇ ਇਸ ਤਰ੍ਹਾਂ। ਅੱਗੇ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਆਹ ਆਪਣੇ ਕੋਲੇ ਆਹ ਵਾਲੇ ਉਲਟੇ ਕੁੰਡੇ ਆ ਗਏ, ਇਹਨਾਂ 'ਤੇ ਆਪਾਂ ਵਲ ਪਾ ਕੇ ਚਾਰ ਕੁੰ ਚਾਰ ਕੁੰਡੇ ਬਣਾਵਾਂਗੇ। ਤਿੰਨ ਕੁੰਡਿਆਂ 'ਤੇ ਵਲ ਪਾ ਕੇ ਆਪਣੇ ਤਿੰਨ ਕੁੰਡੇ ਬਣ ਗਏ, ਇੱਕ, ਦੋ, ਤਿੰਨ। ਇੱਕ ਵਾਰੀ ਆਪਾਂ ਵਲ ਪਾ ਕੇ ਇਸ ਤਰ੍ਹਾਂ ਇਹਨਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਹ ਜਿਹੜੇ ਤਿੰਨ ਕੁੰਡੇ ਆ, ਤਿੰਨ ਕੁੰਡੇ ਆਪਾਂ ਇਹ ਉਲਟੇ ਬਣਾ ਲਾਂਗੇ।
ਫਿਰ ਧਾਗਾ ਪਿੱਛੇ ਕਰਾਂਗੇ। ਇੱਧਰ ਵੀ ਆਪਣੇ ਕੋਲ ਆ ਤਿੰਨ ਕੁੰਡੇ ਆ, ਇਹਨਾਂ ਨੂੰ ਹੁਣ ਆਪਾਂ ਇੱਧਰੋਂ ਦੀ ਲਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਬਣਾ ਲਵਾਂਗੇ। ਇਸ ਤਰ੍ਹਾਂ ਗੋਲ ਗਮਲਾ ਜਿਹਾ ਬਣ ਜਾਂਦਾ ਹੈ। ਤੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਇਹਨਾਂ ਤੇ ਇਸ ਤਰ੍ਹਾਂ ਵਲ ਪਾ ਕੇ ਇੱਥੇ ਆਪਣੇ ਕੋਲੇ ਹੁਣ ਇੱਧਰ ਕੁੰਡੇ ਹੈ ਨਹੀਂ ਕਿਉਂਕਿ ਐਂਡ ਹੈ ਇਹ, ਤਾਂ ਆਪਾਂ ਇੱਥੇ ਆਪਣੇ ਆਪਣੇ ਬਣਾ ਲਏ ਤਿੰਨ ਕੁੰਡੇ। ਇੱਥੇ ਸੌਰੀ ਚਾਰ ਹੀ ਬਣਾਉਣੇ ਸੀਗੇ ਕਿਉਂਕਿ ਆਪਾਂ ਹੁਣ ਜਦੋਂ ਅੱਗੇ ਪਾਵਾਂਗੇ ਉਦੋਂ ਆਪਾਂ ਇੱਥੇ ਤਿੰਨ ਕੁੰਡੇ ਘਟਾਵਾਂਗੇ। ਉਲਟੀ ਸਿਲਾਈ 'ਚ ਹੁਣ ਆਪਾਂ ਆਹ ਵਾਲੇ ਕੁੰਡੇ ਬਣਾਵਾਂਗੇ ਉਲਟੇ। ਇੱਕ ਕੁੰਡਾ ਤਾਰ ਕੇ ਤਿੰਨ ਕੁੰਡੇ ਬਣਾ ਲਏ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ ਕੁੰਡੇ ਆਪਣੇ ਉਲਟੇ ਹੋ ਗਏ ਜੀ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਨੌ ਕੁੰਡੇ ਆਪਾਂ ਫਿਰ ਤੋਂ ਉਲਟੇ ਬਣਾ ਲਾਂਗੇ। ਲਓ ਜੀ, ਆਪਾਂ ਦੋ ਸਲਾਈਆਂ ਬਣਾ ਲਈਆਂ ਹੁਣ, ਇੱਕ ਸਿੱਧੀ ਤੇ ਇੱਕ ਉਲਟੀ। ਹੁਣ ਆਪਣੀ ਹੋ ਗਈ ਤੀਜੀ ਸਿਲਾਈ, ਆਪਾਂ ਇੱਕ ਕੁੰਡਾ ਤਾਰਾਂਗੇ। ਆਪਾਂ ਹੁਣ ਆ ਜਿਹੜੇ ਨੌ ਕੁੰਡੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ, ਜਾਂ ਜਿਹੜੇ ਨੌ ਕੁੰਡੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਬਸ ਹੁਣ ਆਪਾਂ ਇੱਥੇ ਕੁਛ ਵੀ ਨਹੀਂ ਕਰਨਾ, ਇੱਕ ਸਿਲਾਈ 'ਚ ਹੀ ਡਿਜ਼ਾਈਨ ਬਣ ਜਾਂਦਾ ਸਾਰਾ ਇਹ। ਤਿੰਨ ਸਿਲਾਈਆਂ ਆਪਾਂ ਜਿਵੇਂ ਦੇ ਆਪਣੇ ਕੁੰਡੇ ਹੈਗੇ ਆ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ, ਤਿੰਨ ਸਿਲਾਈਆਂ ਆਪਾਂ ਇਸ ਤਰ੍ਹਾਂ ਬਣਾਉਣੀਆਂ ਜੀ।
ਚੌਥੀ ਸਿਲਾਈ ਵੀ ਆਪਾਂ ਜਿਵੇਂ ਪਹਿਲਾਂ ਉਲਟੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਬਣੂਗੀ। ਦੂਜੀ ਸਿਲਾਈ ਜਿਵੇਂ ਆਪਾਂ ਬਣਾਈ ਸੀ ਉਲਟੀ, ਉਸੇ ਤਰ੍ਹਾਂ ਬਣੂਗੀ। ਸਿੱਧਿਆਂ ਤੇ ਸਿੱਧੇ, ਉਲਟਿਆਂ ਤੇ ਉਲਟੇ। ਆਪਾਂ ਬਣਾ ਕੇ ਫਿਰ ਮਿਲ। ਹੁਣ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਣੀਆਂ ਇੱਥੇ ਚਾਰ ਸਿਲਾਈਆਂ ਬਣ ਗਈਆਂ ਜੀ। ਇੱਥੇ ਹੁਣ ਆਪਣੀ ਜਿਵੇਂ ਆਪਾਂ ਫਸਟ ਵਿੱਚ ਆਹ ਸਿਲਾਈ ਬਣਾਈ ਸੀ, ਸੇਮ ਇਹ ਡਿਜ਼ਾਈਨ ਹੁਣ ਇੱਥੇ ਬਣੂਗਾ ਜੀ। ਇਹ ਆਪਾਂ ਜੀ ਆਪਾਂ ਦਿਖਾ ਦਿੰਦੇ ਹਾਂ ਵੀ ਫਸਟ ਵਾਲੀ ਜਿਹੜੀ ਸਿਲਾਈ ਆ, ਜਿਹੜੀ ਮੇਰੀ ਭੈਣ ਨੇ ਡਿਜ਼ਾਈਨ ਮੰਗਿਆ ਮੈਥੋਂ, ਉਹ ਧਿਆਨ ਨਾਲ ਦੇਖ ਲੈਣ ਵੀ ਜਿਹੜੀ ਆਹ ਫਸਟ ਵਾਲੀ ਸਿਲਾਈ ਆ। ਬਾਕੀ ਡਿਜ਼ਾਈਨ ਤਾਂ ਤੁਹਾਨੂੰ ਸਮਝ ਚ ਆ ਹੀ ਗਿਆ ਵੀ ਕਿਵੇਂ ਬਣਨਾ ਇਹ, ਤੇ ਜਿਹੜੇ ਜਿਵੇਂ ਸਟਾਰਟ ਹੋਇਆ ਉਹ ਮੈਂ ਤੁਹਾਨੂੰ ਹੁਣ ਇੱਥੇ ਦੱਸ ਦਿੰਨੀ ਆ ਵੀ ਫਸਟ ਸਿਲਾਈ ਆਪਾਂ ਕਿਵੇਂ ਪਾਈ ਆ। ਇੱਕ ਕੁੰਡਾ ਤਾਰਾਂਗੇ। ਆਹਾ ਹੁਣ ਆਪਾਂ ਤਿੰਨ ਕੁੰਡੇ, ਤਿੰਨ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ, ਆਹ ਦੇਖੋ ਜੀ, ਧਿਆਨ ਨਾਲ ਦੇਖ ਲਿਓ। ਹੁਣ ਇੱਕ ਕੁੰਡਾ ਆਪਾਂ ਤਾਰ ਲਿਆ ਤੇ ਆਹ ਵਾਲੇ ਤਿੰਨ ਕੁੰਡੇ ਆਪਾਂ ਲਵਾਂਗੇ, ਤਿੰਨਾਂ ਦਾ ਇੱਕ ਬਣਾ ਦਾਂਗੇ। ਇਹ ਫਸਟ ਤੋਂ ਹੀ ਆਈ ਹੈ ਜੀ, ਨੀਚੇ ਤੋਂ ਇਸੇ ਤਰ੍ਹਾਂ ਹੀ ਸਟਾਰਟ ਹੈ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਬਾਕੀ ਆਪਣੇ ਡਿਜ਼ਾਈਨ ਤੋਂ ਪਤਾ ਲੱਗ ਜਾਂਦਾ ਜੀ। ਪਹਿਲਾਂ ਆਹ ਦੇਖੋ ਇੱਧਰ ਨੂੰ ਬਣਿਆ ਆਹ, ਹੁਣ ਬਾਹਰ ਨੂੰ ਹੋ ਗਿਆ। ਹੁਣ ਜਦੋਂ ਆਪਾਂ ਤਿੰਨ ਕੁੰਡੇ ਇੱਧਰੋਂ ਘਟਾਵਾਂਗੇ ਤਾਂ ਇਹ ਇੱਧਰ ਨੂੰ ਅੰਦਰ ਨੂੰ ਫਿਰ ਇਸ ਤਰ੍ਹਾਂ ਹੋ ਜੂਗਾ। ਹੁਣ ਆਪਾਂ ਤਿੰਨ ਕੁੰਡੇ ਇੱਧਰੋਂ ਘਟਾ ਦਾਂਗੇ, ਆਹ ਤਿੰਨਾਂ ਦਾ ਇੱਕ ਕਰ ਦਾਂਗੇ। ਆਹ ਵਾਲੇ ਆਪਾਂ ਇੱਧਰੋਂ ਘਟਾਤਾ, ਆਹ ਵਾਲੇ ਤਿੰਨ ਕੁੰਡੇ ਇੱਧਰੋਂ ਘਟਾਤੇ। ਜਿਹੜੇ ਆਪਾਂ ਹੁਣ ਇੱਥੇ ਤਿੰਨ ਚਾਰ ਕੁੰਡੇ ਆਪਣੇ ਘਟੇ ਆ, ਉਹ ਆਪਾਂ ਇਹਨਾਂ ਚਾਰ ਕੁੰਡਿਆਂ 'ਤੇ ਇੱਥੇ ਪੂਰੇ, ਆਹ ਤਿੰਨਾਂ 'ਤੇ ਪੂਰੇ ਕਰ ਲਵਾਂਗੇ। ਇੱਕ, ਦੋ, ਤਿੰਨ, ਤੇ ਇੱਥੇ ਆਪਾਂ ਤਿੰਨਾਂ ਦਾ ਇੱਕ ਕਰਾਂਗੇ। ਦੋ ਕੁੰਡੇ ਆਪਣੇ ਇੱਧਰੋਂ ਪੂਰੇ ਹੋ ਜਾਣਗੇ, ਦੋ ਉੱਧਰੋਂ ਪੂਰੇ ਹੋ ਜਾਣਗੇ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਆਪਾਂ ਇੱਧਰੋਂ ਸਿਲਾਈ ਪਾ ਕੇ ਤਿੰਨਾਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਵਲ ਪਾ ਕੇ ਤਿੰਨ ਕੁੰਡੇ ਆਪਾਂ ਵਲ ਪਾ ਕੇ ਬਣਾ ਲਵਾਂਗੇ। ਚੌਥੀ ਵਾਰੀ ਵਲ ਪਾ ਕੇ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ।
ਤਿੰਨ ਕੁੰਡੇ ਉਲਟੇ। ਹੁਣ ਆਪਾਂ ਇੱਧਰੋਂ ਵੀ ਆਹ ਤਿੰਨ ਕੁੰਡੇ ਲੈ ਕੇ ਇਹਨਾਂ ਦਾ ਤਿੰਨਾਂ ਦਾ ਇੱਕ ਕਰ ਦਿਆਂਗੇ। ਨਾਲ ਜੀ ਆਪਣਾ ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ ਆ। ਫਸਟ ਵਾਲੀ ਸਿਲਾਈ ਆਪਾਂ ਦੱਸਤੀ, ਹੁਣ ਆਪਣੀਆਂ ਤਿੰਨ ਸਿਲਾਈਆਂ ਉੱਪਰ ਬਣਨਗੀਆਂ। ਉਲਟੀ ਸਿਲਾਈ 'ਚ ਆਪਣੇ ਜਿਹੜੇ ਸਿੱਧੇ ਕੁੰਡੇ ਆ, ਆਹ ਵਾਲੇ ਉਲਟੇ ਬਣਨਗੇ, ਆਹ ਵਾਲੇ ਉਲਟੇ ਪਾਸਿਓਂ ਆਹ ਸਿੱਧੇ ਬਣਨਗੇ, ਆਹ ਉਲਟੇ ਬਣਨਗੇ, ਸਿੱਧੇ ਪਾਸਿਓਂ ਫਿਰ ਆਹ ਸਿੱਧੇ ਬਣਨਗੇ, ਆਹ ਉਲਟੇ। ਇਸ ਤਰ੍ਹਾਂ ਕਰਕੇ ਆਪਾਂ ਤਿੰਨ ਸਿਲਾਈਆਂ ਕੱਢ ਲੈਣੀਆਂ ਅਤੇ ਉੱਪਰ ਫਿਰ ਆਪਣਾ ਆਹ ਡਾਇਰੈਕਸ਼ਨ ਬਦਲ ਜੂਗੀ। ਇੱਥੇ ਆਪਾਂ ਵਲ ਪਾ ਕੇ ਕੁੰਡੇ ਵਧਾ ਲਾਂਗੇ, ਇੱਥੇ ਆਪਾਂ ਆਹ ਵਾਲਾ ਡਿਜ਼ਾਈਨ ਸਟਾਰਟ ਕਰ ਲਾਂਗੇ ਜੀ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ, ਤੁਹਾਨੂੰ ਡਿਜ਼ਾਈਨ ਪਸੰਦ ਆਇਆ, ਪੁੱਛਣ ਵਾਸਤੇ ਵੀ thank you, ਅਤੇ ਅੱਗੇ ਵੀ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਸ ਤਰ੍ਹਾਂ ਫਲੱਫੀ ਫਲੱਫੀ ਬਣਦਾ। ਕਿਸੇ ਵੀ ਉੱਨ 'ਚ ਬਣਾਓ ਜੀ, ਇਹ ਕੋਈ ਨਹੀਂ ਵੀ ਇੱਕ ਹੀ ਰੰਗ 'ਚ ਜੱਚਦਾ, ਹਰੇਕ ਰੰਗ ਦੇ ਵਿੱਚ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਅਤੇ ਜ਼ਰੂਰ ਟਰਾਈ ਕਰਿਓ ਅਤੇ ਜ਼ਰੂਰ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।